ਬਾਟਮ ਤੇ ਵਰਕ ਵਾਲੇ ਸੂਟ ਜੀ। ਆਹ ਬਾਟਮ ਤੇ ਵਰਕ ਹੈ ਜੀ। ਰੇਟ ਹੈ 700 ਰੁਪਏ ਦਾ। ਆਹ ਆਰਟੀਕਲ ਹੈ ਜੀ, ਬਹੁਤ ਹੀ ਪਿਆਰਾ ਆਰਟੀਕਲ, ਬਹੁਤ ਹੀ ਸ਼ਾਨਦਾਰ ਆਰਟੀਕਲ, ਬਹੁਤ ਹੀ ਖੂਬਸੂਰਤ ਆਰਟੀਕਲ। ਆਹ ਲਓ ਭਾਜੀ, ਸਪੈਸ਼ਲ ਵਾਈਟ ਦੁਪੱਟੇ ਦੇ ਵਰਕ, ਇਹ ਹੋਏਗਾ ਦੁਪੱਟੇ ਦੇ ਵਰਕ ਭਾਜੀ। 14, 15, 16 ਆਰਟੀਕਲ ਆ। ਦੁਪੱਟਾ ਭਾਜੀ, ਦੁਪੱਟੇ ਦੇ ਵਰਕ ਭਾਜੀ। ਰੇਟ ਇਹਨਾਂ ਦਾ 750, 750, 750, ਬਹੁਤ ਹੀ ਘੱਟ ਰੇਟਾਂ ਤੇ, 50% ਡਿਸਕਾਊਂਟ ਤੇ। ਆ ਲਓ ਜੀ, ਗਲਾ ਪੈਚ ਵਰਕ ਜੀ। ਆਹ ਦੁਪੱਟਾ ਜੀ ਸਰਵੋਕਸੀ ਦਾ, 750, 650, 750 ਦੀ ਡਿਜ਼ਾਈਨਿੰਗ ਹੈ ਜੀ। ਇਹਦਾ ਰੇਟ ਹੈ 750, ਕਸ਼ਮੀਰੀ ਗਲੇ ਦੇ ਨਾਲ ਜੀ। ਅਗਲਾ ਆਰਟੀਕਲ ਦਿਖਾਵਾਂਗਾ ਜੀ। ਵੈਰਾਈਟੀ ਦੀ ਕੋਈ ਕਮੀ ਨਹੀਂ, ਜਿੰਨੀ ਮਰਜ਼ੀ ਵੈਰਾਈਟੀ ਲਓ, ਸਭ ਨਾਲ ਘੱਟ ਰੇਟ ਆ ਸਾਡੇ ਜੀ। ਆਹ ਲਓ ਜੀ, ਡਿਜ਼ਾਈਨ ਦੇਖੋ ਤੁਹਾਨੂੰ ਪਹਿਲਾਂ ਜੀ, ਬਿਲਕੁਲ ਡਿਫਰੈਂਟ ਬਾਦਲਾ ਪ੍ਰਿੰਟ। ਆਹ ਦੁਪੱਟਾ ਭਾਜੀ। ਸਾਰੇ ਡਿਜ਼ਾਈਨ ਨਵੇਂ ਆਣਗੇ, ਜਿੰਨੇ ਵੀ ਡਿਜ਼ਾਈਨ ਆਣਗੇ, ਉਹ ਜਿੰਨੇ ਵੀ ਡਿਜ਼ਾਈਨ ਆਣਗੇ, ਸਾਰੇ 50% ਆਫ ਤੇ ਆਣਗੇ। ਅਗਲਾ ਆਰਟੀਕਲ ਆਪਣੇ ਕੋਲ ਆਇਆ ਜੀ ਭਾਜੀ, ਮਸ਼ਲੀਨ ਦਾ ਸੂਟ। ਬਹੁਤ ਹੀ ਘੱਟ ਰੇਟਾਂ ਤੇ ਲੈ ਕੇ ਆਇਆ। ਆਲ ਓਵਰ ਮਸ਼ਲੀਨ ਦੇ ਸੂਟ ਨਾਲ ਮਸ਼ਲੀਨ ਦਾ ਦੁਪੱਟਾ, ਬਹੁਤ ਹੀ ਜਾਇਜ਼ ਰੇਟ, ਬਹੁਤ ਹੀ ਨਾਰਮਲ ਰੇਟ, ਬਹੁਤ ਹੀ ਘੱਟ ਰੇਟ। ਆਰਟੀਕਲ ਚੈੱਕ ਕਰੋ ਜੀ, ਆਲ ਓਵਰ ਸੂਟ ਹੈ ਜੀ, 5 ਮੀਟਰ ਸੂਟ ਹੈ। 5 ਮੀਟਰ ਸੂਟ ਦੇ ਨਾਲ ਮਸ਼ਲੀਨ ਦਾ ਦੁਪੱਟਾ। ਆਹ ਦੁਪੱਟਾ ਹੈ ਮਸ਼ਲੀਨ ਦਾ। 1300-1300 ਵਾਲੇ ਆਰਟੀਕਲ ਹੈ ਜੀ, ਮਿਲਣ ਜਾ ਰਿਹਾ ਸਿਰਫ 650 ਰੁਪਏ ਦਾ, 650 ਰੁਪਏ ਦਾ ਆਲ ਓਵਰ ਸੂਟ ਨਾਲ ਮਸ਼ਲੀਨ ਦਾ ਦੁਪੱਟਾ। ਪ੍ਰਿੰਟ ਦੇਖੋ, ਸਭ ਨਾਲੋਂ ਵੱਡੀ ਗੱਲ ਹੈ ਪ੍ਰਿੰਟ ਡਿਜੀਟਲ, ਡਿਜੀਟਲ ਪ੍ਰਿੰਟ ਹੈ ਭਾਜੀ, ਬਹੁਤ ਹੀ ਘੱਟ ਰੇਟਾਂ ਤੇ 650 ਰੁਪਏ ਦਾ ਜੀ। ਡਿਜ਼ਾਈਨ ਬਹੁਤ ਹੈ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਹੈ। ਡਿਜ਼ਾਈਨ ਦੇਖੋ ਜੀ, ਆਹ ਤੁਹਾਨੂੰ ਸਾਰੇ ਮਸ਼ਲੀਨ ਦੇ ਸੂਟ, ਮਸ਼ਲੀਨ ਦਾ ਦੁਪੱਟਾ, 1300 ਵਾਲਾ 650 ਰੁਪਏ ਜੀ। ਆਲ ਓਵਰ ਸੂਟ ਨਾਲ ਮਸ਼ਲੀਨ ਦਾ ਦੁਪੱਟਾ, 1300-1300 ਵਾਲੇ ਆਰਟੀਕਲ 50% ਡਿਸਕਾਊਂਟ ਤੇ ਸਿਰਫ 650 ਰੁਪਏ ਦਾ। ਮਸ਼ਲੀਨ ਦਾ ਸੂਟ, ਮਸ਼ਲੀਨ ਦਾ ਦੁਪੱਟਾ, ਐਡੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਮਿਲਣਗੇ ਕੱਲੇ ਗੋਠੇ।